ਕਿ ਜੀ ਫਲਾਨਾ ਬੰਦੇ ਨੇ, ਉਹਨੇ ਯਾਰ ਗਰੀਬ ਜੋੜਿਆਂ ਦੇ ਵਿਆਹ ਕਰਾਏ। ਕੀ ਬਕਵਾਸ ਆ ਯਾਰ।
ਇਹ ਵੀ ਟ੍ਰੈਂਡ ਚੱਲ ਪਿਆ ਜੀ, ਪੰਜ ਸੱਤ ਕੁੜੀਆਂ ਦੇ ਵਿਆਹ ਕਰਾ ਦਿਓ, ਮੀਡੀਆ ਸੱਦ ਲਓ, ਖਬਰਾਂ ਲਵਾ ਦਿਓ ਤੇ ਆਪਦੀ ਵਾਹ ਵਾਹ ਕਰਾ ਲਓ।
ਕੀ ਬਕਵਾਸ ਆ ਇਹ ਯਾਰ, ਜਿਹੜੇ ਬੰਦੇ ਵਿਆਹ ਨਹੀਂ ਕਰਾ ਸਕਦੇ ਆਪਦੇ। ਮਤਲਬ ਵਿਆਹ ਕੀ ਗੱਲ ਆ?
ਵਿਆਹ ਕਰਾਉਣਾ ਤਾਂ ਕੋਈ ਵੱਡੀ ਗੱਲ ਨਹੀਂ।
ਕੀ ਕੰਮ ਆ ਇਹ ਯਾਰ? ਜਿਹੜੇ ਬੰਦੇ ਅੱਜ ਵਿਆਹ ਨਹੀਂ ਕਰਾ ਸਕਦੇ, ਕੱਲ੍ਹ ਨੂੰ ਉਹ ਜ਼ਿੰਦਗੀ ਕੀ ਕਰਨ, ਕੀ ਜਿਉਣਗੇ?
ਆਪਣੀ ਇੰਡਸਟਰੀ ਦੇ ਕੋਈ ਸਿਆਣੇ ਬਿਆਣੇ ਬੰਦੇ ਆ, ਉਹ ਇਹ ਵਿਆਹਾਂ ਵਾਲਾ ਕੀ ਗੱਲ ਹੈ, ਇਹ ਕੀ ਨਵਾਂ ਢਗਵੰਚ ਫੜਿਆ, ਜੇ ਵੋ ਜੇ ਵੋ। ਮਤਲਬ ਮੇਰੇ ਦਿਲ ਚੋਂ ਨਾ ਰਿਸਪੈਕਟ ਜਿਹੀ ਖਤਮ ਹੋ ਗਈ ਵੀ ਯਾਰ ਕੀ ਯਾਰ ਬਾਈ, ਕਿਸੇ ਦੀ ਧੀ ਦਾ ਬੋਝ ਚੱਕ ਲੈਣਾ ਬਹੁਤ ਵੱਡੀ ਗੱਲ ਆ ਬਾਈ।
ਨਹੀਂ, ਉਹਨਾਂ ਨੂੰ ਦਿੱਕਤ ਕੀ ਆਈ ਇਹਦੇ ਚ? ਤੁਸੀਂ ਵਿਆਹ ਕਰਾਏ, ਤੁਹਾਡਾ ਸੋਸ਼ਲ ਮੀਡੀਆ, ਲੋਕਾਂ ਨੇ ਤੁਹਾਨੂੰ ਪਿਆਰ ਕੀਤਾ।
ਮਤਲਬ ਇਹ ਕੀ ਗੱਲਾਂ ਨੇ ਵੀ ਲੋਕਾਂ ਨੂੰ ਕੰਮ ਕਰਨੋਂ ਹਟਾਉਣਗੇ ਇਹ? ਯਾਰ ਇਹ ਕੀ ਗੱਲ ਹੋਈ? ਪਹਿਲੀ ਗੱਲ ਤਾਂ ਚਾਹੇ ਕੋਈ ਕੰਮ ਕਰਦਾ ਚਾਹੇ ਕੋਈ ਨਹੀਂ ਕਰਦਾ ਬਾਈ, ਮੰਗਣਾ ਹੀ ਬਹੁਤ ਔਖਾ ਹੈ।
100%।
ਤੁਸੀਂ ਕਿਸੇ ਤੋਂ ਮੰਗ ਵੀ ਨਹੀਂ ਸਕਦੇ, ਬਹੁਤ ਔਖਾ, ਬਹੁਤ ਵੱਡਾ ਜਿਗਰਾ ਚਾਹੀਦਾ ਮੰਗਣ ਲਈ। ਦੂਜੀ ਗੱਲ ਬਾਈ, ਕਿਸੇ ਦਾ ਜੀ ਨਹੀਂ ਕਰਦਾ ਯਾਰ, ਕਿਸੇ ਦੀ ਧੀ ਧਿਆਣੀ, ਧੀ ਸਭ ਤੋਂ ਵੱਡੀ ਇੱਜ਼ਤ ਹੁੰਦੀ ਹੈ ਬੰਦੇ ਦੀ।